ਕੋਈ ਨਹੀਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿਹੜਾ ਜਿਹੜਾ ਹੀ ਬੰਦਾ ਯਾਰ ਆਪਣੀ ਵੀਡੀਓ ਦੇਖਣ ਆਇਆ ਹਨਾ ਬਲੌਗ, welcome ਹੈ ਉਸਦਾ ਬੰਦੇ ਦਾ ਆਪਣੀ ਵੀਡੀਓ ਦੇ ਵਿੱਚ ਚੈਨਲ ਪਾ ਆਪਣੇ। ਬਾਕੀ ਯਾਰ ਖੇਤੀ ਖੁੱਤੀ ਨੂੰ ਮਾਰੋ ਜ਼ੋਰ ਐ, ਚਾਚਾ ਸਿੰਘ ਬੈਠੇ ਆ ਉਹਨੇ ਤੇ ਕੰਮ ਪ੍ਰੋਗਰਾਮ ਓਕੇ ਆ ਜਾਵਾਂ। ਉਹ ਚੱਲ ਰਿਹਾ ਟਰੈਕਟਰ ਇੱਕੋ ਚੱਲ ਰਿਹਾ ਪਰਾਂ ਬੰਦਾ ਮਾਰਾ ਯਾਰ ਡੈਕ ਬੰਦ ਕਰ ਦੇਣੀ ਹੈ ਯਾਰ, ਥੋੜਾ ਜਿਹਾ ਔਖਾ ਚੱਕਰ ਪੈ ਜਾ ਯਾਰ, ਚੈਨਲ ਵਾ ਮੈਸੇਜ ਜਾਂ ਛੱਡਦੇ ਆ ਕਾਪੀ ਸੀ ਰਾਈਟ ਸੀ ਆ ਜਾ, ਫਿਰ ਕੰਮ ਖਰਾਬ ਹੋ ਜਾ। ਅੱਗੇ ਨੂੰ ਉਹ ਚਲਿਆ ਆਪਾਂ ਥੋੜਾ ਜਿਹਾ ਉਹ ਦਿਖਾਵਾਂ ਸਿਸਟਮ ਆਪਾਂ ਨੇ ਬਸ ਉੱਧਰ ਬੈਠ ਜਾਣਾ ਵੀ ਜਾ ਕੇ ਲਣਦਾਰ ਨੂੰ ਭੇਜਦਾ ਘਰਾਂ ਨੂੰ, ਪੂਰਾ ਕੋਈ ਕੰਮ ਨਹੀਂ ਆ ਉਸਦਾ ਗਰਦੇ ਵਿੱਚ। ਖੇਤੀ ਖੁੱਤੀ ਕਰੋ ਬਾਈ ਦੱਬ ਕੇ ਬਾਹਰ ਬੂਹਰ ਵੀ, ਬਾਕੀ ਐਡਾ ਸਿਸਟਮ ਹੈ ਨਹੀਂ ਕੋਈ ਜਿੱਡਾ ਸਮਝੀ ਬੈਠੇ। ਪੂਰਾ ਵਧੀਆ ਕੰਮ ਕਾਰ ਜਿਹੜਾ ਬੰਦਾ ਉਰੇ ਕਰੀ ਹੈ ਵਧੀਆ ਉਰੇ ਸਿਸਟਮ ਉਸਕਾ। ਖੇਤੀ ਕਰੋ ਦੱਬ ਗਿਆ ਜਿਹੜਾ ਆਪਣਾ ਧੰਦਾ ਕੀਤਾ ਕਿ ਨਹੀਂ ਵੀ ਖੇਤੀ ਵਧਾ ਲਿਓ ਆਪਣੀ, ਕੰਮ ਕੁੰਮ ਪੂਰੀ ਕਰੋ ਦੱਬ ਗਏ। ਦੇਖਿਆ ਪ੍ਰੋਗਰਾਮ ਬਾਕੀ ਕਿਆ ਬਣਿਆ ਨਾ, ਬਾਕੀ ਬਣਾਉਣੇ ਵਾਲਾ ਤਾਂ ਅੱਬੂ ਹੈ ਵੀ ਕੰਮ ਕਿਸ ਤਰ੍ਹਾਂ ਚੱਲਣਾ, ਆਪਾਂ ਤਾਂ ਚਲਾਣੇ ਵਾਲੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਚਲਾਣਾ, ਆਪਾਂ ਤਾਂ ਚਲਾਣਾ ਚਲਾਣਾ। ਬਾਕੀ ਯਾਰ ਬਣੇ ਰਹੋ, ਸੰਜ ਸੁੰਜ ਨੂੰ ਬਣਾਵਾਂ ਯਾਰ ਮਾਹੌਲ ਜਾਈ ਮਤਲਬ ਉਰੇ ਧੁੱਪ ਜੀ ਹਲੀ ਖੜੀ ਐ, ਫਿਰ ਦੇਖੇਂਗੇ ਤਾਂ ਮਜ਼ਾ ਮਜ਼ਾ। ਬਾਕੀ ਕੰਮ ਕੁੰਮ ਕਰਾਈ ਜਾਇਆ ਕਰੋ ਯਾਰ, ਵਿਹਲੇ ਨਾ ਬਹੁ ਕਰਾਂ, ਵਿਹਲੇ ਪੈ ਕੇ ਨਹੀਂ ਕੰਮ ਚੱਲੇ ਕਰੇ ਕਰਦਾ ਹੈ। ਉਹ ਅਸੀਂ ਕੋਠਾ ਪੈ ਰਿਹਾ ਚਾਚੇ ਹੋਣਾ ਵਾਲਾ ਲੈ ਤਾਰਦੇ ਲੜਦਾਰ ਨੂੰ ਟਰੈਕਟਰ ਵਾਦੇ ਤਾਰਦਾ ਯਾਰ ਇਹਨੂੰ ਟਰੈਕਟਰ ਲੱਗਿਆ ਸਿੱਧਾ ਸੂਰਜ ਪੈ ਰਿਹਾ। ਆਪਾਂ ਬੱਸੀ ਬੈੱਡ ਪਹੁੰਚਾ ਆਪਣਾ ਲਾ ਲਿਆ, ਤਿਆਰੀ ਪੂਰੀ ਹੈ। ਪ੍ਰੋਗਰਾਮ ਜਾਈ ਆਪਾਂ ਹੀ ਸੰਜ ਤੇ ਆਪਾਂ ਹੀ ਨਿਬੇੜेंगे। ਅੱਛਾ ਯਾਰ ਫੋਕਸ ਫੋਕਸ ਜਿਹਾ ਹੋ ਨਹੀਂ ਰਿਹਾ ਹਨਾ, ਪਤਾ ਨਹੀਂ ਕਿੱਥੇ ਚੱਲ ਰਿਹਾ ਟਰੈਕਟਰ, ਉਹ ਚੱਲ ਰਿਹਾ। ਬਾਪੂ ਨੂੰ ਤਾਂ ਤਾਰਦਾ ਬਸ ਉਹ ਤਲੇ। ਬਣੇ ਰਹੋ ਬਾਈ, ਗੈਲ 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 ਬਸ ਗੈਲ ਗੈਲ ਬਣੇ ਰਹੋ, ਠੀਕ ਹੈ। ਬਾਪੂ ਕਰਦਾ ਤਾਂ ਬਹੁਤ ਉੱਡ ਰਿਹਾ, ਪਰ ਕੰਮ ਇੱਕ ਨੰਬਰ ਚੱਲ ਰਿਹਾ ਪੂਰਾ ਐਨ ਚਿੱਲ ਜਾਣ। ਓਕੇ ਬਾਪਿਓ ਸੂਰਜ ਆਵਾ ਪੂਰਾ ਸੂਰਜ ਪੂਰਾ ਕੰਮ ਓਕੇ ਰਿਪੋਰਟ ਕਰਨਾ ਹੈ ਨਾ। ਜਮਾ ਇੱਕ ਨੰਬਰ ਮਾਹੌਲ ਹੈ, ਚਾਲ ਹੈ ਪੂਰਾ ਐਨ ਚਿੱਲ ਚੱਲ ਰਿਹਾ ਪੂਰਾ।
ਤੇ ਉਹ ਬਾਦੀ ਇੱਧਰ ਤੋਂ ਲਾ ਦਿਆ ਠੱਡਾ ਕੰਮ ਇੱਧਰ, ਇੱਧਰ ਵੀ ਵਾਦੀਏ ਵੀਰ ਨੇ ਨਿਬੇੜ ਦਿਆ ਕੰਮ, ਓਕੇ ਚੱਲ ਰਿਹਾ ਕੰਮ ਐ ਜਮਾਂ। ਇੱਕ ਹੋਰ ਮਾਰਨੇ ਉਦੋਂ ਹੋਰ ਕਰਦੇ ਆ ਖੇਤ ਨਾ ਮੈਂ ਮਾਹੌਲ ਚੱਲ ਇੱਧਰ ਗਾਣੇ ਲਾ ਰੱਖੇ ਬੰਦੇ ਨੇ, ਉਹ ਸੁਣਾ ਨਹੀਂ ਸਕਦੇ ਆਪਾਂ ਯਾਰ ਤੁਹਾਨੂੰ, ਗਲਤ ਹੋ ਜਾਏਗਾ ਕੰਮ। ਵਿਊ ਵੀ ਯਾਰ ਐਸੀ ਬਾਤ ਨਹੀਂ ਯਾਰ, ਇੱਕ ਨੰਬਰ ਆ ਰਿਹਾ ਯਾਰ, ਓਕੇ ਰਿਪੋਰਟਾਂ ਹੋਇਆ ਪਿਆ ਕੰਮ। ਕਰੋ ਚੈੱਕ ਫਿਰ। ਇੱਧਰ ਚਾਚਾ ਵੀ ਲੰਘ ਗਿਆ ਬਾਣ, ਖੇਤੋਂ ਖੇਤ ਮਾਰੇ ਅੱਜ ਤੋਂ। ਉੱਧਰ ਨੂੰ ਰੋਇਆ ਇਹ ਬਾਈ ਤਿਰਾਨਵੇਂ ਤਿਰਾਨਵੇਂ ਮਾਡਲ ਹੈ, ਤਿਰਾਨਵੇਂ। ਬਾਕੀ ਮੈਨੂੰ ਪਤਾ ਨਹੀਂ ਹੈ ਸਹੀ ਸਹੀ ਕਿੰਨਾ ਮਾਡਲ ਹੈ। ਅਭੀ ਆਪਾਂ ਨੇ ਇੱਧਰ ਕਰ ਦਈਏ ਦੂਰ ਖੇਤ, ਇੱਧਰ ਆ ਰਿਹਾ ਬੰਦੇ ਵਾਲੀ ਪ੍ਰੋਗਰਾਮ ਬਾਈ। ਕੰਮ ਕਾਰ ਓਕੇ ਜੀ, ਬਹੁਤ ਲਗਾ ਕੰਮ ਕਰਦੇ ਵੇ, ਐਸੀ ਬਾਤ ਨਹੀਂ, ਹਮੇ ਵਿਹਲੇ ਹੀ ਰਹਾ ਸਾਰਾ ਦਿਨ, ਕਦੀ ਇੱਧਰ ਨੂੰ ਲੰਘੇ, ਕਦੀ ਇੱਧਰ ਨੂੰ ਲੰਘੇ। ਮੈਂ ਤਾਂ ਕਹਿ ਰਿਹਾ ਯਾਰ ਬਾਈ, ਬਾਰਵੀਂ ਹੋ ਗਈ ਆਪਣੀ, ਖੇਤੀ ਕਰੋ ਦੱਬ ਕੇ ਪੂਰੀ ਰੀਝ ਗੱਲ, ਵਧੀਆ ਕੰਮ ਹੈ ਨਾ ਜਮਾਂ ਇੱਕ ਨੰਬਰ। ਕੋਈ ਬਾਹਰ ਨੂੰ ਭੱਜੀ ਜਾਣਾ, ਬਾਹਰ ਬੂਰ ਵਾਲਾ ਸਿਸਟਮ ਐਡਾ ਹੈ ਨਹੀਂ। ਚੱਲ ਗਿਆਨ ਗਿਊਨ ਤੋਂ ਕਿਉਂ ਝਾੜਨਾ ਐਡਾ, ਮੈਨੂੰ ਵੀ ਨਹੀਂ ਪਤਾ। ਉਹ ਕੰਮ ਜਾਮਾ ਇੱਕ ਨੰਬਰ ਹੈ, ਮਾਹੌਲ ਵੀ ਸੋਹਣਾ ਹੋ ਰਿਹਾ ਐਨ, ਵਿਊ ਵੀ ਇੱਕ ਨੰਬਰ ਹੋ ਰਿਹਾ ਐਨ ਜਮਾ। ਉਹਦੇ ਗਾਣੇ ਨਹੀਂ ਮਾਰਾ ਬੰਦਾ ਬੰਦ ਕਰਦਾ ਹੈ, ਭੋਰਾ ਵੀ ਨਹੀਂ ਕਰਦਾ ਗਾਣਾ, ਤੈਨੂੰ ਨਹੀਂ ਪਤਾ ਕਿ ਬੰਦ ਕਿਸ ਤਰ੍ਹਾਂ ਕਰੇ ਕਰਾਂ ਯਾਰ। ਸੁਣੋ ਬਾਬੇ ਗਾਣਾ ਸੁਣੋ। ਉਹ ਜੱਬ ਜਾਈ ਪਾ ਲਿਆ ਦਾ ਯਾਰ, ਲੇਟ ਹੋ ਗਿਆ ਯਾਰ, ਮੈਂ ਕੈਮਰਾ ਖੋਲਣੇ ਵਾ ਯਾਰ। ਚਲੋ ਕੋਈ ਨਹੀਂ। ਲੈ ਵੀ ਬਾਬੇ, ਉਹ ਨਿਬੜ ਗਿਆ ਯਾਰ ਕੰਮ ਕੁੰਮ ਆਪਣਾ, ਐਨ ਓਕੇ ਰਿਪੋਰਟਾਂ ਆਈ ਵਾ। ਚਲੇ ਘਰਾਂ ਨੂੰ ਬਾਈ, ਆਪਾਂ ਵਿਹਲੇ ਹੀ ਐ, ਆਪਾਂ ਵਿਹਲੇ ਹੀ ਐ। ਘਰਾਂ ਜਾ ਕੇ ਨਹਾ ਧੋ ਕੇ ਆਪਾਂ ਫੇਰ ਉਤਰੀ ਗਿਰ ਜਾਣਾ, ਲਿਟ ਜਾਣਾ, ਪੈ ਜਾਣਾ। ਓਕੇ ਫਿਰ ਹੈ ਬਾਈ, ਚੰਗਾ ਫਿਰ।